ਇਦੋ ਵੀ ਤ੍ਰਿਕੋਣੀਏ ਉਸ ਰਾਤ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਆਨੰਦਪੁਰ ਦਾ ਕਿਲਾ ਛੱਡਣਾ ਹੈ ਕਿ 6 ਪੋ ਦੀ ਰਾਤ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਅੱਧੀ ਰਾਤ ਨੂੰ ਕਿਲਾ ਛੱਡਿਆ 7 ਪੋ ਦੀ ਸਵੇਰ ਨੂੰ ਸਰਸਾ ਤੇ ਆਸਾ ਦੀਵਾਰ ਦਾ ਕੀਰਤਨ ਕੀਤਾ 7 ਪੋ ਦੀ ਸਵੇਰ ਨੂੰ ਹਜ਼ੂਰ ਦੇ ਪਰਿਵਾਰ ਦੇ ਤਿੰਨ ਹਿੱਸੇ ਹੋ ਗਏ 7 ਪੋ ਦੀ ਰਾਤ ਨੂੰ ਗੁਰੂ ਗੋਬਿੰਦ ਸਿੰਘ ਚਮਕੌਰ ਦੀ ਗੜੀ 'ਚ ਰਹੇ 8 ਪੋ ਦੀ ਦੁਪਹਿਰ ਤੋਂ ਬਾਅਦ ਦੋ ਸਹਿਬਜ਼ਾਦੇ ਤਿੰਨ ਪਿਆਰੇ ਤੇ 34 ਦੇ ਕਰੀਬ ਸਿੰਘ ਸ਼ਹੀਦ ਹੋ ਗਏ ਇਧਰ ਫਿਰ ਪਾਓ 7 ਪੋ ਨੂੰ ਮਾਤਾ ਗੁਜਰੀ ਜੀ ਕੁੰਮੇ ਮਾਸ਼ਕੀ ਦੀ ਝੌਂਪੜੀ 'ਚ ਰਹੀ 8 ਪੋ ਨੂੰ ਮਾਤਾ ਗੁਜਰੀ ਜੀ ਗੰਗੂ ਦੇ ਘਰ ਰਹੀ 9 ਪੋ ਨੂੰ ਮਾਤਾ ਗੁਜਰੀ ਜੀ ਮਰੀਂਡੇ ਰਹੀ 10 11 ਤੇ 12 ਪੋ ਤਿੰਨ ਰਾਤਾਂ 8 ਦੇ ਬੁਰਜ ਤੇ ਰਹੀ ਤੇ 13 ਕੋਲ ਗੁਰੂ ਕੇ ਲਾਲ ਸ਼ਹੀਦ ਹੋ ਗਏ 8 ਕੋਲ ਵਰਦੇ ਸਹਬਜ਼ਾਦੇ ਸ਼ਹੀਦ ਹੁੰਦੇ ਆ 13 ਕੋਲ ਨੂੰ ਛੋਟੇ ਸਹਬਜ਼ਾਦੇ ਸ਼ਹੀਦ